ਗੱਲਬਾਤ ਕੀਤੀ, ਹੈਲੋ, ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ ਹਾਲੇ ਤੱਕ। ਅਸੀਂ ਇੱਕ ਹਫ਼ਤੇ ਤੋਂ ਬਾਅਦ 2 ਦਿਨ ਵੱਧ ਲਗਾ ਕੇ ਆਏ ਆ ਬਈ 9 ਦਿਨਾਂ ਬਾਅਦ ਇਹ ਧਰਨਾ ਕੀਤਾ ਇੱਥੇ ਲਾਇਆ। ਔਰ ਅੱਜ ਜੋ ਉੱਥੇ ਬੈਠ ਕੇ ਗੱਲਬਾਤ ਹੋਈ ਹੈ, ਉਹ ਗ੍ਰਿਫਤਾਰੀਆਂ ਦੇ ਸਬੰਧ ਦੇ ਵਿੱਚ ਹੋਰ ਸਮੇਂ ਦੀ ਮੰਗ ਕਰ ਰਹੇ ਨੇ ਔਰ ਹੋਰ ਸਮਾਂ ਉਹਨਾਂ ਵੱਲੋਂ ਕਿਹਾ ਜਾ ਰਿਹਾ ਵੀ ਸਾਨੂੰ ਘੱਟੋ ਘੱਟ 10 ਦਿਨ ਦਾ ਹੋਰ ਸਮਾਂ ਦਿਓ। ਕੀ ਇਹ ਸਮਾਂ ਦੇਣਾ ਬਣਦਾ ਜਾਂ ਨਹੀਂ? ਮੈਂ ਸਾਰੇ ਸਾਥੀਆਂ ਤੋਂ ਸਹਿਮਤੀ ਲਾਂਗਾ ਬਈ ਸਮਾਂ ਦੇਈਏ ਜਾਂ ਨਹੀਂ? ਹਾਂਜੀ ਸਾਥੀਓ, ਬੈਠ ਜਾਓ। ਡੀਐਸਪੀ ਮੂਨਕ ਹੁਣੇ ਇੱਥੇ ਆਉਂਦੇ ਨੇ, ਉਹ ਆਪਣੀ ਜ਼ਬਾਨੀ ਕਹਿਣਗੇ ਔਰ ਜੇ ਉਹ ਸਮਾਂ ਮੰਗਦੇ ਆ ਤਾਂ ਉਹਦੇ ਵਿਰੋਧ ਦੇ ਵਿੱਚ ਅਸੀਂ ਜਿਹੜਾ ਸਮਾਂ ਹੈ, ਜਿਹੜਾ ਉਹ ਦੇਣ ਦੀ ਗੱਲ ਕਰਦੇ ਆ, 18 ਦਿਨ ਆਪਾਂ ਦੇ ਚੁੱਕੇ ਆ ਪਹਿਲਾਂ। ਸੋ 5 ਕੁ ਮਿੰਟਾਂ 'ਚੋਂ ਆਉਂਦੇ ਆ ਜੀ, 5 ਮਿੰਟ ਇੰਤਜ਼ਾਰ ਕਰੋ, ਬੈਠ ਜਾਓ ਆਪੋ ਆਪਣੀ ਥਾਂ ਤੇ। ਜੇ ਉਹ ਸੰਤੁਸ਼ਟ ਹੁੰਦੇ ਆ ਸਾਰੇ ਸਾਥੀ ਤਾਂ ਠੀਕ ਹੈ, ਨਹੀਂ ਤਾਂ ਅਗਲੀ ਕਾਰਵਾਈ ਜੋ ਹੋਊਗੀ ਬਣਦੀ ਕਰਦੇ ਆ।
ਬਹੁਤ ਬਹੁਤ ਧੰਨਵਾਦ। ਤੇ ਵੀਰ ਆਏ ਸੀ, ਉਹ ਕਹਿੰਦੇ ਕਿ ਬੜੀ ਨਲਾਇਕੀ ਹੈ।
ਸਵੇਰੇ ਉਰੀ ਲਵਾਣਾ ਤਾਂ
ਸਵੇਰੇ ਨਹੀਂ ਤਾਂ ਮੈਂ ਚੱਲ ਕਿਉਂ ਪਬਲਿਕ ਪਰੇਸ਼ਾਨ ਕਰੇ ਵਿਚਾਰ ਜੇ।
ਜਿਹੜੇ ਜਿਹੜੇ ਸਾਡੇ ਵੀਰ ਛਾਵੇਂ ਖੜੇ ਹੈ।
ਇੱਕ ਬੇਨਤੀ ਹੈ ਜੀ, ਆਹ ਇੱਕ ਬਲੱਡ ਬੈਂਕ ਦੀ ਗੱਡੀ ਹੈ, ਇਹ ਬਲੱਡ ਕਿਤੋਂ ਡੋਨੇਟ ਕਰਾ ਕੇ ਕੈਂਪ ਲਾ ਕੇ ਲਿਆਏ ਆ। ਇਹ ਜ਼ਰੂਰੀ ਹੈ, ਨਹੀਂ ਤਾਂ ਬਲੱਡ ਗਰਮੀ 'ਚ ਖਰਾਬ ਹੋ ਜਾਊਗਾ, ਕਿਸੇ ਨੂੰ ਲੋੜੀਂਦਾ ਹੋ ਸਕਦਾ। ਇਹ ਗੱਡੀ ਇੱਕ ਜਾਣ ਦਿਓ ਜੀ, ਇੱਕੋ ਗੱਡੀ ਹੈ ਬਾਈ ਜੀ, ਇੱਥੋਂ ਕੱਢ ਦਿਓ ਜੀ, ਕਿਉਂਕਿ ਲੋਕਾਂ ਦਾ ਦਾਨ ਖੂਨ ਕੀਤਾ, ਦਾਨ ਕੀਤਾ ਖੂਨ ਹੈ, ਕਿਸੇ ਦੇ ਕਿਸੇ ਜਾਨ ਨੂੰ ਬਚਾਉਣ 'ਚ ਕੰਮ ਆਏਗਾ। ਸੋ ਇਹ ਗੱਡੀ ਇੱਕ ਕੱਢ ਦਿਓ ਜੀ। ਹਾਂਜੀ।
ਬਹੁਤ ਬਹੁਤ ਧੰਨਵਾਦ। ਸਾਡਾ ਸਰੀਰਕ ਸਿੱਖਿਆ ਅਧਿਆਪਕ ਜਾਣਦਾ ਹੈ ਕਿ ਕਿਸੇ ਦੀ ਜਾਨ ਦੇ ਵੱਧ ਕੇ ਹੋਰ ਕੁਛ ਨਹੀਂ, ਪਰ ਇਹ ਨਾ ਅੱਜ ਸਰਕਾਰ ਜਾਣ ਰਹੀ ਹੈ, ਨਾ ਪੁਲਿਸ ਪ੍ਰਸ਼ਾਸਨ ਜਾਣ ਰਿਹਾ ਕਿ ਇੱਥੇ ਸਰੀਰਕ ਸਿੱਖਿਆ ਅਧਿਆਪਕ ਦੀ ਮੌਤ ਹੋਈ ਹੈ, ਕਤਲ ਹੋਇਆ ਕਤਲ। ਉਹ ਕਤਲ ਅਸੀਂ ਆਪ ਸਾਨੂੰ ਪਤਾ ਹੈ, ਅਸੀਂ ਡਿਸਪਲਿਨ ਬਣਾਉਂਦੇ ਹਾਂ। ਦੇਖੋ, ਮੂਨਕ ਦੇ ਨਾਲ ਸੰਬੰਧਿਤ ਐਮਐਲਏ ਸਾਹਿਬ ਨਾ ਕੋਈ ਦੁੱਖ ਪ੍ਰਗਟਾਵਾ ਕੀਤਾ, ਨਾ ਸੰਸਕਾਰ ਤੇ ਆਏ, ਨਾ ਭੋਗ ਤੇ ਆਏ, ਨਾ ਅੱਜ ਆਏ, ਨਾ ਕੋਈ ਗੱਲਬਾਤ ਕੀਤੀ। ਕੀ ਉਹ ਸਰਦਾਰੀਆਂ ਲੈਣ ਦੇ ਵਿੱਚ ਅੱਗੇ ਹੈ? ਉਹਨਾਂ ਨੂੰ ਪਤਾ ਨਹੀਂ ਕਿ ਸਾਡਾ ਜਿਹੜਾ ਪਬਲਿਕ ਹੈ ਸਾਡੀ, ਉਹ ਕਿਵੇਂ ਸੜਕਾਂ ਦੇ ਉੱਤੇ ਰੁਲ ਰਹੀ ਹੈ, ਅੱਜ ਧੁੱਪ ਦੇ ਵਿੱਚ ਕਿਵੇਂ ਉਹ ਹੈਰਾਨ ਹੋ ਰਹੀ ਹੈ। ਸੋ ਇਸ ਕਰਕੇ MLA ਸਾਹਿਬ ਦੀ ਵੀ ਨਲਾਇਕੀ ਹੈ ਵੱਡੀ। ਸੋ ਹੁਣੇ ਹੁਣੇ DSP ਮੂਨਕ ਹੈ ਜਿਹੜੇ, ਉਹ ਤੁਹਾਡੇ ਵਿਚਕਾਰ ਆਉਣਗੇ ਤੇ ਆਪਣੇ ਜਿਹੜੇ ਵਿਚਾਰ ਹੈ ਉਹ ਰੱਖਣਗੇ। ਸੋ ਅਸੀਂ ਹੁਣੇ ਹੁਣੇ ਸਾਡੇ ਪ੍ਰਧਾਨ ਸਾਹਿਬ ਨੇ ਜਿਹੜੀ ਐਂਬੂਲੈਂਸ ਹੈ, ਜਿਹੜੀ ਗੱਡੀ ਹੈ, ਉਹ ਕਢਵਾਈ ਹੈ, ਕਿਉਂਕਿ ਸਰੀਰਕ ਸਿੱਖਿਆ ਅਧਿਆਪਕ ਹੈ ਜਿਹੜਾ, ਉਹ ਡਿਸਿਪਲਨ ਬਣਾਉਂਦਾ ਹੈ। ਸਾਨੂੰ ਕੋਈ ਸ਼ੌਂਕ ਨਹੀਂ ਹੈਗਾ ਇੱਥੇ ਆਉਣ ਦਾ, ਸਾਨੂੰ ਕੋਈ ਧਰਨਾ ਲਾਉਣ ਦਾ ਸ਼ੌਂਕ ਨਹੀਂ ਹੈਗਾ। ਸਾਡੀਆਂ ਵੱਡੀਆਂ ਮਜਬੂਰੀਆਂ ਨੇ। ਇਹ ਸਾਡੀ ਵੱਡੀ ਮਜਬੂਰੀ ਹੈ ਕਿ ਸਾਡੇ ਵੀਰ ਨੂੰ ਜਿਹੜਾ ਇਨਸਾਫ ਹੈ ਉਹ ਨਹੀਂ ਮਿਲਿਆ ਤੇ ਉਸ ਨੂੰ ਇਨਸਾਫ ਦਿਵਾਉਣ ਦੇ ਲਈ ਸਾਡਾ ਜਿਹੜਾ ਅਧਿਆਪਕ ਵਰਗ ਹੈ ਉਹ ਅੱਜ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਬੈਠਾ। ਸੋ ਸਾਡਾ ਵੀਰ ਹੈ, ਸਵੇਰ ਤੋਂ ਹੀ ਸਾਡੇ ਧਰਨੇ ਦੇ ਵਿੱਚ ਸ਼ਾਮਲ ਹੈ, ਸਾਰੀਆਂ ਸੇਵਾਵਾਂ ਨਿਭਾ ਰਿਹਾ। ਮਹਾਵੀਰ ਵੱਡਾ ਭਰਾ ਸਾਡਾ, ਇਹਨਾਂ ਦੇ ਵੀ ਵਿਚਾਰ ਤੁਸੀਂ ਸੁਣੋ ਕਿ ਪਰਿਵਾਰ ਦੇ ਉੱਤੇ ਕੀ ਬੀਤ ਰਹੀ ਹੈ, ਪਿਛਲੇ ਸਮੇਂ 'ਚ ਕੀ ਬੀਤਿਆ, ਕਿਵੇਂ ਵੀਰ ਇਹਨਾਂ ਨਾਲ ਗੱਲਾਂ ਕਰਦਾ ਰਿਹਾ, ਉਹ ਸਾਰੀ ਵਾਰਤਾ ਸਾਡਾ ਵੱਡਾ ਵੀਰ ਮਹਾਵੀਰ ਉਹ ਸੁਣਾਉਣਗੇ। ਮਹਾਵੀਰ ਮੂਣਕ ਜੀ।
ਸਭ ਤੋਂ ਪਹਿਲਾਂ
ਨੇੜੇ ਲਾ ਲਓ,
ਮੈਂ ਧੰਨਵਾਦ ਕਰਦਾ ਭਾਈ, ਸਭ ਤੋਂ ਪਹਿਲਾਂ
ਉਹਦੇ ਨੇੜੇ ਲਾ ਲਾ ਮਾੜਾ, ਕੋਈ ਨਹੀਂ। ਹਾਂ,
ਮੈਂ ਸਾਰੇ ਵੀਰਾਂ ਦਾ ਧੰਨਵਾਦ ਕਰਦਾ ਜਿਹੜੇ ਪਿੰਡਾਂ ਚੋਂ ਆਏ ਨੇ। ਇਹ ਮਾਸਟਰਾਂ ਦੀ ਜਥੇਬੰਦੀ ਜਿੰਨੀ ਵੀ ਨੇ, ਸਿੱਖਿਆ ਅਧਿਆਪਕਾਂ ਦੀ, ਇਹਨਾਂ ਦਾ ਵੀ ਮੈਂ ਧੰਨਵਾਦ ਕਰਦਾ।
ਚੱਕੀ ਆਵਾਜ਼ ਮੜ ਗਈ ਹੋ ਜੇ।
ਤੇ ਦੂਜਾ ਜਿਹੜੇ ਪਿੰਡਾਂ ਚੋਂ ਆਏ ਨੇ, ਹਰਿਆਣੇ 'ਚ ਵੀ ਸੰਗਤਾਂ ਜਿਹੜੀਆਂ ਆਈਆਂ ਨੇ, ਇਹਨਾਂ ਦਾ ਵੀ ਮੈਂ ਧੰਨਵਾਦ ਕਰਦਾ।
ਮੈਕ ਮੂੰਹ ਦੇ ਨਾਲ ਲਾ ਲਓ ਜੀ।
ਤੇ ਜਿਹੜੇ ਪਿੰਡਾਂ 'ਚੋਂ ਵੀ ਜਿੰਨੀ ਵੀ ਸੰਗਤਾਂ ਆਈਆਂ ਸੀ, ਮੈਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਹੜਾ ਇੰਨੀ ਗਰਮੀ 'ਚ ਉਹ ਮੇਰਾ ਸਾਥ ਦੇ ਰਹੇ ਨੇ ਤੇ ਉਹ ਆਪਣਾ ਫਰਜ਼ ਮਿੱਤਰਤਾ ਦਾ ਨਿਭਾ ਰਹੇ ਨੇ।
ਆਹ ਲੇਟ ਨਿਕਲ ਗਈ, ਦੁਬਾਰਾ ਪਾ ਕੇ
ਉਹ ਜਿਵੇਂ ਹਰੀਗੜ੍ਹ, ਗੇਲਾ, ਖੋਖਰ, ਮਨਿਆਣਾ, ਰਾਮਗੜ੍ਹ, ਭੂਲਣ, ਬਾਹਣੀ ਵਾਲਾ, ਤੁਰ ਸਿੱਧਾ, ਗਲਾਡੀ ਤੇ ਹੋਰ ਵੀ ਅਸੀਂ ਅੱਗੇ ਅਗਰ ਇਹ ਕਰੀਏ ਉਹ ਲੱਗੀ ਰਹਿਣ ਦਿਓ, ਜਿੰਨੀ ਉਹਨਾਂ ਦੇ ਵਿਰੋਧ ਖੜੀਆਂ ਨੇ ਅਸੀਂ ਉਹਨਾਂ ਨੂੰ ਵੀ ਲੈ ਕੇ ਆਵਾਂਗੇ, ਸੰਯੁਕਤ ਮੋਰਚੇ ਨੂੰ ਵੀ ਨਾਲ ਲੈ ਕੇ ਆਵਾਂਗੇ। ਤੇ ਮੈਂ ਇਹਨਾਂ ਜਿੰਨੇ ਮੇਰੇ ਵੀਰ ਸਵੇਰੇ 9 ਵਜੇ ਤੋਂ ਮੇਰੇ ਨਾਲ ਖੜੇ ਨੇ, ਮੈਂ ਇਹਨਾਂ 'ਚ ਸਾਰਿਆਂ 'ਚ ਮੈਂ ਧਰਮਵੀਰ ਦੇਖਦਾ ਤੇ ਧਰਮਵੀਰ ਮੈਨੂੰ ਨਜ਼ਰ ਆਉਂਦਾ। ਜਿੰਨੇ ਹੁਣ ਗਰਮੀ 'ਚ ਮੇਰੇ ਨਾਲ ਖੜੇ ਨੇ, ਮੈਨੂੰ ਸਾਰੇ ਧਰਮਵੀਰ ਦਿਖਦੇ ਨੇ। ਹੁਣ ਮੈਨੂੰ ਅੱਜ ਅਹਿਸਾਸ ਹੋ ਗਿਆ ਬਈ ਚਲੋ ਧਰਮਵੀਰ ਤਾਂ ਜਿਹੜਾ ਵਗਿਆ ਵਗਿਆ, ਮੇਰੇ ਨਾਲ ਧਰਮਵੀਰ ਬਹੁਤ ਖੜੇ ਨੇ। ਤੇ ਮੇਰੇ ਵੀਰੋ, ਮੈਂ ਤਾਂ ਹੁਣ ਮੇਰੀ ਇੰਨੀ ਆਵਾਜ਼ ਖਰਾਬ ਹੋ ਗਈ ਤੇ ਅੱਜ ਮੈਂ ਤਾਂ ਪ੍ਰਸ਼ਾਸਕ ਨੂੰ ਕਹਿਣ ਲੱਗ ਰਿਹਾ ਵੀ ਅੱਜ ਤਾਂ ਮੇਰਾ ਵੀ ਜੀ ਕਰਦਾ ਜੇ ਕੋਈ ਸੁਣਵਾਈ ਨਹੀਂ ਹੁੰਦੀ ਅੱਜ, ਤਾਂ ਅੱਜ ਮੈਂ ਵੀ ਆਤਮ ਹੱਤਿਆ ਕਰਨ ਵਾਸਤੇ ਮੈਂ ਤਿਆਰ ਹਾਂ।
ਚੱਲ।
ਲੇਕਿਨ ਮੈਂ ਤੇ ਮੇਰੇ ਵੀਰਾਂ ਦੇ ਚਿਹਰੇ ਦੇਖ ਕੇ ਮੈਂ ਅੱਜ ਅਹਿਸਾਸ ਦਵਾਨਾ ਤੁਹਾਨੂੰ ਮੇਰੇ ਵੀਰੋ, ਮੈਂ ਤੁਸੀਂ ਤੁਹਾਡੇ ਅੰਦਰ ਮੇਰੇ ਜਿੰਨੇ ਵੀ ਵੀਰ ਇੱਥੇ ਖੜੇ ਨੇ, ਜਿੰਨੇ ਵੀ ਪਿੰਡਾਂ ਦੇ ਖੜੇ ਨੇ, ਮੈਨੂੰ ਸਾਰਿਆਂ 'ਚ ਧਰਮਵੀਰ ਨਜ਼ਰ ਆਉਂਦਾ ਤੇ ਸਾਰਿਆਂ 'ਚ ਹੀ ਧਰਮਵੀਰ ਦਿਖਦਾ। ਮੈਨੂੰ ਅੱਜ ਬਹੁਤ ਮਾਣ ਹੋ ਰਿਹਾ ਵੀ ਮੇਰੇ ਨਾਲ ਮਤਲਬ ਬਹੁਤ ਦੁਨੀਆ ਖੜੀ ਹੈ। ਤੇ ਅਸੀਂ ਹੁਣ ਅੱਗੇ ਅੱਗੇ ਜਿਹੜਾ ਅਸੀਂ ਕਰਨਾ ਹੈ, ਅਸੀਂ ਬਹੁਤ ਵੱਡੇ ਲੈਵਲ ਤੇ ਕਰਾਂਗੇ। ਇਹ ਤਾਂ ਥੋੜਾ ਬਹੁਤਾ ਇਹਨਾਂ ਇਹਨਾਂ ਮਾਸਟਰਾਂ ਨੇ ਮੈਨੂੰ ਦੱਸਿਆ ਸੀ ਵੀ ਚਲੋ ਜੀ, ਤੁਸੀਂ 150 ਬੰਦੇ ਤੁਸੀਂ ਵੀ ਲੈ ਕੇ ਆਈਓ ਤੇ 150 ਬੰਦੇ ਅਸੀਂ ਵੀ ਲਿਆਵਾਂਗੇ, ਆਪਾਂ ਡਿਪਟੀ ਦੇ ਅੱਗੇ ਧਰਨਾ ਦੇਣੀ ਹੈ। ਤੇ ਅਸੀਂ ਇਹਨਾਂ ਨੇ ਫੁੱਲ ਚਾੜ੍ਹੇ। ਇਹ ਵੀ ਵਿਚਾਰੇ ਸਟਾਫ ਵਾਲੇ ਸਾਰੇ, ਜਿਵੇਂ ਆ ਪ੍ਰਧਾਨ ਜੀ ਖੜੇ ਨੇ, ਇਹ ਵਿਚਾਰੇ ਤਿੰਨ ਵਾਰੀ ਤਾਂ ਊਂ ਗਏ, ਸੰਸਕਾਰ ਤੇ ਗਏ, ਭੋਗ ਤੇ ਗਏ, ਫੁੱਲਾਂ ਤੇ ਵੀ ਗਏ ਤੇ ਊਂ ਵੀ ਬੈਠਣ ਗਏ। ਇਹ 150 200 ਬੰਦੇ ਇਹ ਵਿਚਾਰੇ ਧੁਰ ਤੋਂ ਹੀ ਮੇਰਾ ਸਾਥ ਦੇ ਰਹੇ ਨੇ। ਮੈਨੂੰ ਇਹਨਾਂ ਤੇ ਬੜਾ ਮਾਣ ਹੈ। ਤੇ ਮੈਂ ਬਾਰ-ਬਾਰ ਤੁਹਾਨੂੰ ਗੱਲ ਇਹੀ ਕਹਿ ਰਿਹਾ ਵੀਰੋ, ਮੈਨੂੰ ਜਿੰਨੀ ਸੰਗਤ ਖੜੀ ਹੈ, ਮੈਨੂੰ ਸਾਰਿਆਂ 'ਚ ਹੀ ਧਰਮਵੀਰ ਨਜ਼ਰ ਆ ਰਿਹਾ। ਤਾਂ ਮੈਨੂੰ ਕੋਈ ਮਾਣ ਨਹੀਂ ਅੱਜ ਧਰਮਵੀਰ ਦਾ। ਜਦ ਧਰਮਵੀਰ ਬਾਰੇ ਇੰਨਾ ਇੰਨਾ ਸੰਗਤ ਖੜੀ ਹੈ ਤੇ ਇੰਨੇ ਟੀਚਰ ਖੜੇ ਨੇ, ਮੈਨੂੰ ਸਾਰੇ ਹੀ ਧਰਮਵੀਰ ਨਜ਼ਰ ਆਉਂਦੇ ਨੇ। ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਮੈਂ, ਜੋ ਇੰਨੀ ਗਰਮੀ 'ਚ ਤੁਸੀਂ ਮੇਰਾ ਸਾਥ ਦੇ ਰਹੇ ਹੋ। ਧੰਨਵਾਦ ਜੀ।